ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਕਿ ਅਸੀਂ ਪਿਛਲੀ ਵੀਡੀਓ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਸਾਖੀ ਦੇ ਵਿੱਚ ਜਾਣਿਆ ਸੀ ਕਿ ਦੱਖਣੀ ਪੰਜਾਬ ਦੀ ਪ੍ਰਚਾਰ ਫੇਰੀ ਭਾਈ ਮਰਦਾਨੇ ਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਵੇਂ ਕੀਤੀ, ਇਸੇ ਤਰ੍ਹਾਂ ਹੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੱਜਣ ਠੱਗ ਦੇ ਨਾਲ ਮਿਲੇ। ਸੋ ਆਓ ਜਾਣਦੇ ਹਾਂ। ਗੁਰੂ ਨਾਨਕ ਜੀ ਮਰਦਾਨਾ ਤਲੁੰਬੇ ਜ਼ਿਲ੍ਹਾ ਸੁਲਤਾਨ ਮੁਲਤਾਨ ਵਿੱਚ ਪਹੁੰਚ ਗਏ। ਨਗਰ ਤੋਂ ਦੂਰ ਸ਼ਾਹੀ ਰਾਹ ਉੱਤੇ ਇੱਕ ਸੱਜਣ ਸ਼ਾਹ ਦੀ ਹਵੇਲੀ ਸੀ। ਹਵੇਲੀ ਬਹੁਤ ਵੱਡੀ ਸੀ। ਉਸ ਦੇ ਬੂਹੇ ਅੱਗੇ ਦੋ ਸੇਵਾਦਾਰ ਹਰ ਵਕਤ ਖਲੋਤੇ ਰਹਿੰਦੇ ਸਨ। ਆਉਂਦੇ ਜਾਂਦੇ ਰਾਹੀਆਂ ਨੂੰ ਉਹ ਪ੍ਰੇਰਦੇ ਕਿ ਰਾਹੀ ਹਵੇਲੀ ਵਿੱਚ ਰਹਿਣ। ਉਸ ਹਵੇਲੀ ਦੇ ਕਈ ਕਮਰੇ ਤੇ ਬਹੁਤ ਸਾਰੇ ਤਹਿਖ਼ਾਨੇ ਸਨ। ਮੁਸਲਮਾਨਾਂ ਵਾਸਤੇ ਮਸੀਤ ਅਤੇ ਹਿੰਦੂਆਂ ਵਾਸਤੇ ਧਰਮਸਾਲਾ ਬਣਾਈ ਹੋਈ ਸੀ। ਉਸ ਧਰਮਸਾਲਾ ਦੇ ਕਮਰੇ ਬਹੁਤ ਸੁੰਦਰ ਤੇ ਸਜਾਵਟ ਵਾਲੇ ਸਨ। ਆਰਾਮ ਦੀਆਂ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਸਨ। ਗੁਰੂ ਜੀ ਜਦੋਂ ਉਸ ਹਵੇਲੀ ਦੇ ਨੇੜੇ ਗਏ ਤਾਂ ਗੁਰੂ ਜੀ ਨੇ ਹਵੇਲੀ ਵੱਲ ਨਿਗਾਹ ਭਰ ਕੇ ਦੇਖਿਆ, ਤਾੜ ਗਏ ਕਿ ਇਹ ਹਵੇਲੀ ਮਨੁੱਖ ਭਲੇ ਵਾਸਤੇ ਨਹੀਂ ਬਣਵਾਈ, ਸਗੋਂ ਠੱਗਣ ਦੀ ਦੁਕਾਨ ਹੈ। ਮਨ ਹੀ ਮਨ ਗੁਰੂ ਜੀ ਨੇ ਸਲਾਹ ਕੀਤੀ ਕਿ ਇਸ ਠੱਗੀ ਦੇ ਗੜ੍ਹ ਨੂੰ ਤੋੜਨਾ ਚਾਹੀਏ। ਮਨੁੱਖ ਹੋ ਕੇ ਮਨੁੱਖ ਨੂੰ ਲੁੱਟੇ, ਇਹ ਯੋਗ ਨਹੀਂ। ਹਵੇਲੀ ਦੇ ਨੇੜੇ ਜਾ ਕੇ ਅੰਤਰਜਾਮੀ ਬੋਲੇ, "ਪੁਰਸ਼ੋ, ਇੱਥੇ ਰਾਤ ਰਹਿਣ ਦੀ ਖੁੱਲ੍ਹ ਹੈ?" "ਹਾਂ ਜੀ, ਇਹ ਹਵੇਲੀ ਲੋਕ ਭਲਾਈ ਵਾਸਤੇ ਦਾਤੇ ਸੱਜਣ ਸ਼ਾਹ ਨੇ ਬਣਵਾਈ ਹੈ। ਰਾਤ ਰਹਿਣ ਵਾਸਤੇ ਕਮਰਾ, ਮੰਜਾ, ਬਿਸਤਰਾ ਤੇ ਖਾਣਾ ਮਿਲਦਾ ਹੈ, ਖ਼ਰਚ ਨਹੀਂ ਲਿਆ ਜਾਂਦਾ। ਸ਼ਾਹ ਜੀ ਵੀ ਇੱਥੇ ਹੀ ਰਹਿੰਦੇ ਹਨ। ਆਏ ਗਏ ਦੀ ਆਪ ਸੇਵਾ ਕਰਦੇ ਹਨ। ਕੋਈ ਡਰ ਨਹੀਂ, ਸੁੱਖ ਲਵੋ, ਈਸ਼ਵਰ ਦੀ ਮਿਹਰ ਹੈ। ਆਓ, ਮੈਂ ਸੁੱਖਾਂ ਵਾਲੇ ਅਸਥਾਨ 'ਤੇ ਛੱਡ ਆਵਾਂ।" ਇੱਕ ਸੰਤਰੀ ਨੇ ਗੁਰੂ ਜੀ ਨੂੰ ਹਵੇਲੀ ਦੀ ਜਾਣ-ਪਛਾਣ ਕਰਾਈ ਤੇ ਗੁਰੂ ਜੀ ਦੇ ਅੱਗੇ ਤੁਰ ਪਿਆ। ਖੁੱਲ੍ਹੇ ਹਵਾਦਾਰ ਕਮਰੇ ਵਿੱਚ ਗੁਰੂ ਜੀ ਨੂੰ ਲੈ ਗਿਆ। ਉਸ ਕਮਰੇ ਵਿੱਚ ਦੋ ਪਲੰਘ ਪਏ ਸਨ। ਉਹਨਾਂ ਪਲੰਘਾਂ ਉੱਤੇ ਸੋਹਣੇ ਬਿਸਤਰੇ ਵਿਛੇ ਹੋਏ ਸਨ। ਉੱਪਰ ਦੁੱਧ ਚਿੱਟੀਆਂ ਚਾਦਰਾਂ ਸਨ। "ਲਓ, ਇੱਥੇ ਮੌਜ ਕਰੋ। ਮੈਂ ਸ਼ਾਹ ਜੀ ਨੂੰ ਜਾ ਕੇ ਪਤਾ ਦਿੰਦਾ ਹਾਂ। ਉਹ ਖਾਣਾ ਤਿਆਰ ਕਰਵਾਉਣਗੇ।" ਸੇਵਾਦਾਰ ਇਹ ਆਖ ਕੇ ਆਪ ਕਮਰੇ ਵਿੱਚੋਂ ਬਾਹਰ ਚਲਿਆ ਗਿਆ। "ਦਾਤਾ, ਇਸ ਹਵੇਲੀ ਦਾ ਮਾਲਕ ਤਾਂ ਕੋਈ ਬੜਾ ਧਰਮੀ ਬੰਦਾ ਜਾਪਦਾ ਹੈ। ਆਏ ਗਏ ਮੁਸਾਫ਼ਰ ਵਾਸਤੇ ਕਿੰਨੇ ਆਰਾਮ ਦੀ ਥਾਂ ਬਣਾਈ ਰੱਖੀ ਹੈ। ਕਿੰਨਾ ਧਨ ਖ਼ਰਚਿਆ ਹੈ, ਕੋਈ ਲੱਖਾਂ-ਪਤੀ ਹੋਵੇਗਾ।"
ਸੇਵਾਦਾਰ ਦੇ ਜਾਣ ਪਿੱਛੋਂ ਮਰਦਾਨੇ ਨੇ ਗੁਰੂ ਜੀ ਦੇ ਨਾਲ ਗੱਲ ਕੀਤੀ। ਮਰਦਾਨੇ ਦੀ ਗੱਲ ਸੁਣ ਕੇ ਦਿਲਾਂ ਦਿਆਂ ਜਾਣਨਹਾਰ ਹੱਸ ਪਏ। ਹੱਸਦੇ ਹੋਏ ਬੋਲੇ, "ਮਰਦਾਨਿਆ, ਦੇਖ ਰੰਗ ਕਰਤਾਰ ਦੇ, ਪਿੱਤਲ ਸੋਨੇ ਨਾਲੋਂ ਬਹੁਤਾ ਚਮਕਦਾ ਹੈ। ਇਨ੍ਹਾਂ ਮੰਜੀਆਂ ਉੱਤੇ ਬੈਠਣ ਦੀ ਥਾਂ ਭੌਂ ਉੱਤੇ ਆਸਣ ਲਾ ਕੇ ਬੈਠੀਏ। ਇਹੋ ਜਿਹੇ ਮੰਜਿਆਂ ਉੱਤੇ ਬੈਠਿਆਂ ਬੁੱਧੀ ਭ੍ਰਿਸ਼ਟ ਹੁੰਦੀ ਹੈ। ਇਹ ਚਾਦਰਾਂ ਦੇਖਣ ਨੂੰ ਚਿੱਟੀਆਂ ਹਨ, ਪਰ ਪਾਪਾਂ ਨਾਲ ਦਾਗੋ-ਦਾਗ ਹੋਈਆਂ ਹੋਈਆਂ ਨੇ।" "ਜਿਵੇਂ ਆਗਿਆ।" ਮਰਦਾਨਾ ਜੀ ਨੇ ਕਿਹਾ। ਮਰਦਾਨੇ ਨੇ ਕੁਝ ਸੰਤੋਖ ਕਰਕੇ ਅੱਗੋਂ ਆਖਿਆ। ਕਮਰੇ ਦਾ ਫ਼ਰਸ਼ ਪੱਕਾ ਸੀ, ਉਸ ਉੱਤੇ ਲੀੜਾ ਸੁੱਟ ਕੇ ਬੈਠ ਗਏ। ਮਰਦਾਨੇ ਨੇ ਰਬਾਬ ਠੀਕ ਕੀਤੀ। ਦੂਸਰੇ ਪਾਸੇ ਸੇਵਾਦਾਰ ਕਾਹਲੀ ਨਾਲ ਆਪਣੇ ਮਾਲਕ ਸੱਜਣ ਸ਼ਾਹ ਕੋਲ ਗਿਆ। ਖ਼ੁਸ਼ੀ ਦੇ ਲਹਿਜੇ ਵਿੱਚ ਉਸਨੇ ਕਾਹਲੀ ਤੇ ਹੌਲੀ ਸੱਜਣ ਸ਼ਾਹ ਨੂੰ ਆਖਿਆ, "ਦੋ ਮੁਸਾਫ਼ਿਰ ਆਏ ਨੇ। ਇੱਕ ਤਾਂ ਕੋਈ ਬਹੁਤ ਵੱਡਾ ਸ਼ਾਹੂਕਾਰ ਪ੍ਰਤੀਤ ਹੁੰਦਾ ਹੈ। ਉਹਦੇ ਚਿਹਰੇ ਉੱਤੇ ਲਾਲੀਆਂ ਭਖਦੀਆਂ ਨੇ। ਅੱਖਾਂ ਦੀ ਚਮਕ ਖਿੱਚਦੀ ਹੈ। ਮੱਥੇ ਉੱਤੇ ਬਰਕਤਾਂ ਦੇ ਨੱਚਣ ਦੇ ਨਿਸ਼ਾਨ ਸਨ, ਪਰ ਭੇਸ ਫ਼ਕੀਰੀ ਧਾਰਿਆ ਹੋਇਆ ਹੈ। ਉਹ ਫ਼ਕੀਰ ਨਹੀਂ, ਕੋਈ ਧਨਾਢ ਹੈ। ਜੋ ਉਹਦੇ ਨਾਲ ਹੈ, ਉਹ ਉਹਦਾ ਸੇਵਾਦਾਰ ਪ੍ਰਤੀਤ ਹੁੰਦਾ ਹੈ। ਉਹਨਾਂ ਕੋਲ ਹਥਿਆਰ ਕੋਈ ਨਹੀਂ, ਉਹ ਖਾਲੀ ਹੱਥ ਹਨ। ਚਲੋ ਤੇ ਦੇਖੋ।" "ਵਾਹ ਓਏ ਮੇਰੇ ਵਫ਼ਾਦਾਰ ਸੇਵਕੋ!" ਸੱਜਣ ਸ਼ਾਹ ਖ਼ੁਸ਼ੀ ਨਾਲ ਉਛਲਦਾ ਹੋਇਆ ਬੋਲਿਆ, "ਫਿਰ ਤਾਂ ਪੌ ਬਾਰਾਂ ਜਾਹ ਰੋਟੀ ਤਿਆਰ ਕਰਵਾ। ਉਸ ਵਿੱਚ ਭੰਗ ਦੇ ਨਾਲ ਧਤੂਰਾ ਵੀ ਪਾ, ਜੋ ਖਾ ਕੇ ਮਰਨ ਨਾ ਬੇਹੋਸ਼ ਜ਼ਰੂਰ ਹੋ ਜਾਣ। ਜਦੋਂ ਬੇਹੋਸ਼ ਹੋ ਜਾਣਗੇ ਤਾਂ ਲੀੜੇ ਫਰੋਲ ਲਵਾਂਗੇ। ਹੁਸ਼ਿਆਰੀ ਨਾਲ ਕੰਮ ਕਰਨਾ। ਕਿਸੇ ਗੱਲ ਦਾ ਭੇਤ ਪ੍ਰਗਟ ਨਾ ਹੋਵੇ।" "ਵਾਹ! ਭੇਤ ਪ੍ਰਗਟ ਹੋ ਜਾਵੇ, ਅਸੀਂ ਅਫ਼ਲਾਤੂੰ ਦੇ ਕੰਨ ਕੁਤਰਨ ਵਾਲੇ ਐਨੇ ਰਾਹੀ ਲੁੱਟੇ ਨੇ, ਕਦੀ ਕਿਸੇ ਦਾ ਭੇਤ ਖੁੱਲ੍ਹਿਆ ਹੈ?" ਸੇਵਾਦਾਰ। ਸੇਵਾਦਾਰ ਨੇ ਆਪਣੀ ਅਕਲ ਉੱਤੇ ਹੰਕਾਰ ਕਰਕੇ ਆਖਿਆ, "ਇਹ ਤਾਂ ਮੈਂ ਜਾਣਦਾ ਹਾਂ, ਤਦੇ ਤਾਂ ਤੁਹਾਨੂੰ ਮਿੱਤਰ ਬਣਾ ਕੇ ਰੱਖਿਆ ਹੋਇਆ ਹੈ। ਅੱਛਾ, ਦੇਰ ਨਾ ਕਰੋ, ਮੈਂ ਉਹਨਾਂ ਕੋਲ ਚੱਲ ਕੇ ਬੈਠਦਾ ਹਾਂ, ਕਿਤੇ ਉਧਰਕੇ ਜਾਂ ਕਿਸੇ ਸ਼ੱਕ ਦਾ ਸ਼ਿਕਾਰ ਹੋ ਕੇ ਖਿਸਕ ਨਾ ਜਾਣ।" ਸੱਜਣ ਸ਼ਾਹ ਕਾਹਲੀ-ਕਾਹਲੀ ਪੈਰ ਪੁੱਟਦਾ ਹੋਇਆ ਧਰਮਸਾਲਾ ਦੇ ਉਸ ਕਮਰੇ ਕੋਲ ਆਇਆ ਜਿੱਥੇ ਗੁਰੂ ਜੀ ਦਾ ਉਤਾਰਾ ਸੀ। ਪਰ ਕਮਰੇ ਦੇ ਬੂਹੇ ਅੱਗੇ ਆ ਕੇ ਉਹਦੇ ਪੈਰ ਜੁੜ ਗਏ, ਅੱਗੇ ਹੋਣ ਦਾ ਉਸਨੂੰ ਹੌਸਲਾ ਨਾ ਪਿਆ। ਅੰਦਰ ਰਬਾਬ ਵੱਜ ਰਿਹਾ ਸੀ। ਰਬਾਬ ਦੀਆਂ ਤਰਬਾਂ ਦਿਲਾਂ ਨੂੰ ਹਿਲਾ ਰਹੀਆਂ ਸਨ। ਜਗਤ ਤਾਰਣਹਾਰ ਗੁਰੂ ਨਾਨਕ ਬਾਣੀ ਦਾ ਕੀਰਤਨ ਕਰ ਰਹੇ ਸੀ। ਇਹ ਸ਼ਬਦ ਗਾਵਿਆ ਜਾ ਰਿਹਾ ਸੀ। ਉਜਲ ਕੇਹਾ ਚਿਲਕਨਾ, ਕੋਟਮ ਘਾਲੜੀ ਮਸ। ਧੋਤਿਆਂ ਜੂਠ ਨਾ ਉਤਰੈ, ਜੇ ਸੋ ਧੋਵਾਂ ਤਿਸ। ਸੱਜਣ ਸੇਈ ਨਾਲ ਮੈਂ, ਚਲਦਿਆਂ ਨਾਲ ਚੱਲਨ। ਜਿਥੈ ਲੇਖਾ ਮੰਗੀਐ, ਤਿਥੈ ਖੜੈ ਦਿਸੰਨ। ਰਹਾਉ। ਕੋਠੈ ਮੰਡਪ ਮਾੜੀਆਂ, ਪਾਸੋਂ ਚਿਤਵੀਆਹਾ।
ਡੱਠੀਆਂ ਕੰਮ ਨ ਆਵਨੀ, ਵਿਚਹੁ ਸੱਖਣੀਆਹ। ਬਗਾ ਬੱਗੇ ਕੱਪੜੇ, ਤੀਰਥ ਮੰਝ ਵਸੰਨ। ਘੁਟ ਘੁਟ ਜੀਆ ਖਾਵਣੇ, ਬਗੇ ਨ ਕਹੀਅਨ। ਸਿੰਮਲ ਰੁਖ ਸਰੀਰ ਮੈਂ, ਮੈਜਨ ਦੇਖ ਭੁਲੰਨ। ਸੇ ਫਲ ਕੰਮ ਨ ਆਵਨੀ, ਤੇ ਗੁਣ ਮੈਂ ਤਨ ਹੰਨ। ਅੰਧਲੈ ਭਾਰ ਉਠਾਇਆ, ਡੂਗਰ ਵਾਟ ਬਹੁਤ। ਅੱਖੀ ਲੋੜੀ ਨ ਲਹਾ, ਹਉ ਚੜ੍ਹ ਲੰਘਾ ਕਿਤ। ਚਾਕਰੀਆਂ ਚੰਗਿਆਈਆਂ, ਅਵਰ ਸਿਆਣਪ ਕਿਤ। ਨਾਨਕ ਨਾਮ ਸਮਾਲ ਤੂੰ, ਬੱਧਾ ਛੂਟੈ ਜਿਤ। ਸੂਹੀ ਮਹੱਲਾ ਪਹਿਲਾ, ਘਰ ਛੇਵਾਂ। ਭਾਵ ਜਿਵੇਂ ਕਿਹਾ, ਇੱਕ ਧਾਤ ਜਿਸ ਦੇ ਭਾਂਡੇ ਬਣਦੇ ਨੇ, ਦੇਖਣ ਨੂੰ ਤਾਂ ਸੁੰਦਰ ਤੇ ਚਮਕੀਲਾ ਮਾਲੂਮ ਹੁੰਦਾ ਹੈ, ਪਰ ਜਦੋਂ ਉਸਨੂੰ ਕਿਸੇ ਚੀਜ਼ ਉੱਤੇ ਰਗੜਿਆ ਜਾਵੇ ਤਾਂ ਕਾਲਖ ਨਿਕਲਦੀ ਹੈ, ਧੋਤਿਆਂ ਉਸਦੇ ਨਾਲੋਂ ਜੂਠ ਨਹੀਂ ਲਹਿੰਦੀ, ਦਿਲ ਕਰਦਾ ਹੈ ਉਸਨੂੰ ਪਰ੍ਹੇ ਸੁੱਟ ਦਿੱਤਾ ਜਾਵੇ। ਇਹੋ ਹਾਲ ਠੱਗਾਂ ਦਾ ਹੈ। ਮਿੱਤਰ ਸੱਜਣ ਉਹ ਹਨ ਜਿਹੜੇ ਦਰਗਾਹ ਵਿੱਚ ਸਹਾਈ ਹੋਣ, ਜਦੋਂ ਲੇਖਾ ਹੋਣਾ ਹੋਵੇ ਤਦੋਂ ਨੇੜੇ ਪਹੁੰਚ ਕੇ ਸਹਾਇਤਾ ਕਰਨ। ਕੱਚੇ-ਪੱਕੇ ਮਕਾਨ ਭਾਵੇਂ ਉਹਨਾਂ ਉੱਤੇ ਕਈ ਪ੍ਰਕਾਰ ਦੀ ਚਿੱਤਰਕਾਰੀ ਕੀਤੀ ਹੋਈ ਹੋਵੇ, ਜੇ ਉਹ ਕਿਸੇ ਦੇ ਕੰਮ ਨਹੀਂ ਆਉਂਦੇ ਤਾਂ ਡੱਠੀਆਂ ਦੇ ਬਰਾਬਰ ਉਹ ਸੱਖਣੇ ਹਨ। ਜੇ ਕਿਸੇ ਨੂੰ ਸੁੱਖ ਨਹੀਂ ਦਿੰਦੇ ਤਾਂ ਤੇਰੇ ਜਿਉਣ ਦਾ ਕੀ ਲਾਭ? ਬਗਲਾ ਰੰਗ ਦਾ ਚਿੱਟਾ ਹੰਸ ਵਰਗਾ ਜਲ ਕਿਨਾਰੇ ਰਹਿੰਦਾ ਹੈ। ਇੱਕ ਟੰਗ ਦੇ ਭਾਰ ਵੀ ਖਲੋਤਾ ਹੋਇਆ ਦੇਖਿਆ ਜਾਂਦਾ ਹੈ, ਪਰ ਉਹ ਮੱਛੀ ਡੱਡੀ ਨੂੰ ਫੜ ਕੇ ਖਾਂਦਾ ਰਹਿੰਦਾ ਹੈ। ਇਸੇ ਤਰ੍ਹਾਂ ਭਗਤੀ ਆਸਰੇ ਲੋਕ ਠੱਗੀ ਕਰਦੇ ਨੇ। ਚਿੱਟੇ ਜਾਂ ਭਗਵੇ ਕੱਪੜਿਆਂ ਨਾਲ ਕੋਈ ਸਾਧੂ ਨਹੀਂ ਬਣ ਸਕਦਾ। ਓ ਸੱਜਣ ਤੂੰ ਠੱਗ ਹੈਂ। ਜਿਸ ਤਰ੍ਹਾਂ ਸਿੰਮਲ ਰੁੱਖ ਦੇਖਣ ਨੂੰ ਸੋਹਣਾ, ਫੁੱਲ ਤੇ ਫਲ ਵਾਲਾ ਹੁੰਦਾ ਹੈ, ਪਰ ਉਹ ਮਨੁੱਖ ਜਾਂ ਪੰਛੀ ਦੇ ਕੰਮ ਨਹੀਂ ਆਉਂਦਾ। ਕਈ ਪੰਛੀ ਧੋਖਾ ਖਾ ਕੇ ਉਹਦੀਆਂ ਟਾਹਣੀਆਂ ਉੱਤੇ ਆ ਬੈਠਦੇ ਹਨ, ਪਰ ਨਿਰਾਸੇ ਉੱਠ ਜਾਂਦੇ ਨੇ। ਤਿਵੇਂ ਹੇ ਪੁਰਖਾ, ਮੇਰੇ ਜਿਹੇ ਸੰਤ ਤੇਰੀ ਧਰਮਸਾਲਾ, ਮੰਦਰ ਤੇ ਸੁਰਤ ਦੇਖ ਕੇ ਫਸ ਜਾਂਦੇ ਹਨ। ਜਦੋਂ ਉਹਨਾਂ ਨੂੰ ਲੁੱਟ ਲੈਂਦਾ ਹੈਂ ਤਾਂ ਰੋਂਦੇ ਜਾਂਦੇ ਨੇ। ਕਿਸੇ ਅੱਖੋਂ ਅੰਨ੍ਹੇ ਨੇ ਸਿਰ ਉੱਤੇ ਭਾਰ ਚੁੱਕਿਆ ਹੋਇਆ ਹੈ, ਰਸਤਾ ਹੈ ਪਹਾੜੀ ਤੇ ਬਿਖੜਾ ਜਿਸ ਵਾਸਤੇ ਅੱਖਾਂ ਦੀ ਲੋੜ ਹੈ। ਉਹ ਆਪਣੀ ਮੰਜ਼ਲ ਕਿਵੇਂ ਖ਼ਤਮ ਕਰੇਗਾ? ਓ ਸੱਜਣ, ਇਹ ਚਤੁਰਾਈਆਂ, ਅਕਲਾਂ ਦਾ ਤਿਆਗ ਕਰ, ਪਰਮਾਤਮਾ ਦੀ ਭਗਤੀ ਕਰ। ਪਰਮਾਤਮਾ ਦਾ ਸਿਮਰਨ ਹੀ ਦਰਗਾਹੇ ਸਹਾਈ ਹੁੰਦਾ ਹੈ, ਉਹੋ ਹੀ ਚੰਗੇ ਨੇਤਰ ਹਨ। ਇਨ੍ਹਾਂ ਠੱਗੀਆਂ ਤੋਂ ਮੁੜ ਜੀਆਂ ਦਾ ਘਾਤ ਕਰਨਾ ਚੰਗਾ ਨਹੀਂ। ਇਹ ਮਾਇਆ ਤੇਰੇ ਕੰਮ ਨਹੀਂ ਆਉਣੀ। ਸਾਰਾ ਸ਼ਬਦ ਸੁਣਿਆ, ਉਸਦੇ ਅਰਥ ਭਾਵ ਨੂੰ ਸਮਝਿਆ। ਉਸ ਦੀ ਪਾਪੀ ਆਤਮਾ ਡੋਲ ਗਈ। ਅੰਦਰੋਂ ਆਵਾਜ਼ ਆਈ, "ਓ ਸੱਜਣ, ਇਹ ਸਾਰਾ ਹਾਲ ਤੇਰਾ ਹੈ। ਇਹ ਕੋਈ ਵਲੀ ਆ ਗਿਆ ਏ, ਤੇਰੇ ਪਾਪਾਂ ਦਾ ਭਾਂਡਾ ਭੰਨਣ ਲੱਗਾ ਈ।" ਪਰ ਚਿਰਾਂ ਦੀ ਮੈਲ ਜੰਮੀ ਆਤਮਾ ਇੱਕਦਮ ਨਿਰਮਲ ਕਿਵੇਂ ਹੋ ਜਾਵੇ?
ਅੰਦਰ ਕੀ ਕੂਕ-ਪੁਕਾਰ ਦੀ ਕੋਈ ਪਰਵਾਹ ਨਾ ਕਰਕੇ ਸੱਜਣ ਅੰਦਰ ਚਲਿਆ ਗਿਆ। ਹੱਥ ਜੋੜ ਕੇ ਤੇ ਸਿਰ ਨਿਵਾ ਕੇ ਪ੍ਰਣਾਮ ਕੀਤਾ। ਮਿੱਠੇ ਸ਼ਬਦਾਂ ਨਾਲ ਜੀ ਆਇਆਂ ਨੂੰ ਆਖਣ ਤੋਂ ਬਿਨਾਂ ਪੁੱਛਿਆ, "ਆਪ ਜੀ ਨੇ ਇਸ਼ਨਾਨ ਤਾਂ ਨਹੀਂ ਕਰਨਾ?" ਪੁਰਸ਼ਾ ਗੁਰੂ ਨਾਨਕ ਦੇਵ ਜੀ ਨੇ ਕਿਹਾ, "ਪੁਰਸ਼ਾ, ਅਸਾਂ ਇਸ਼ਨਾਨ ਨਹੀਂ ਕਰਨਾ, ਬੈਠ ਜਾ, ਤੂੰ ਬੜੀ ਸੇਵਾ ਕਰਦਾ ਹੈਂ, ਧੰਨ ਭਾਗ ਤੇਰੇ। ਭਗਵਾਨ ਤੇ ਮਹਾਂਪੁਰਖਾਂ ਦੀ ਮਿਹਰ ਹੈ। ਮੈਂ ਕੀ ਚੀਜ਼ ਹਾਂ, ਜਿਵੇਂ ਸੇਵਾ ਕਰਾਉਂਦੇ ਨੇ ਤਿਵੇਂ ਕਰੀ ਜਾਂਦਾ ਹਾਂ। ਭੋਜਨ ਆ ਰਿਹਾ ਹੈ, ਖੇਮਾ ਕਰਨੀ, ਬੱਸ ਤਿਆਰ ਹੋ ਚੱਲਿਆ ਹੈ।" ਸੱਜਣ ਨੇ ਹਲੀਮੀ ਗੁਰੂ ਨਾਨਕ ਦੇਵ ਜੀ ਨੇ ਆਖਿਆ, "ਤੇਰੀ ਖੁਸ਼ੀ, ਕੋਈ ਤ੍ਰਿਸ਼ਨਾ ਤਾਂ ਨਹੀਂ? ਮੇਰੀ ਕਮਾਈ ਸਫਲ ਹੋਵੇਗੀ, ਸੇਵਾ ਕਰਨ ਨਾਲ ਇਹ ਹੱਥ-ਪੈਰ ਪਵਿੱਤਰ ਹੋਣਗੇ। ਠੀਕ ਹੈ, ਸੇਵਾ ਕਰਨੀ ਚੰਗੀ ਹੈ, ਪਰ ਜੇ ਸਾਫ਼ ਦਿਲ ਨਾਲ ਕੀਤੀ ਜਾਵੇ ਤਾਂ ਕਿਸੇ ਸਵਾਰਥ ਪਿੱਛੇ ਨਾ ਸੇਵਾ ਕੀਤੀ ਜਾਵੇ।" ਇਉਂ ਬਚਨ ਬਿਲਾਸ ਕਰ ਹੀ ਰਹੇ ਸਨ ਕਿ ਸੇਵਾਦਾਰ ਦੋ ਥਾਲ ਭੋਜਨ ਦੋ ਥਾਲ ਭੋਜਨ ਦੇ ਲੈ ਆਇਆ। ਫੁਲਕੇ, ਚਾਵਲ, ਸਬਜ਼ੀ, ਦਾਲ ਤੇ ਮਿੱਠਾ ਸੀ। ਦੇਖਣ ਨੂੰ ਰੋਟੀ ਇੰਜ ਪ੍ਰਤੀਤ ਹੁੰਦੀ ਸੀ ਕਿ ਕਿਸੇ ਨੇ ਸੋਹਣੀ ਰੀਝ ਨਾਲ ਪਕਾਈ ਤੇ ਪਰੋਸੀ ਹੈ। ਸੱਜਣ ਠੱਗ ਨੇ ਆਪ ਗੁਰੂ ਜੀ ਤੇ ਮਰਦਾਨੇ ਦੇ ਹੱਥ ਧਵਾਏ, ਹੱਥ ਪੂੰਝਣ ਵਾਸਤੇ ਪਰਨਾ ਦਿੱਤਾ। ਜਦੋਂ ਹੱਥ ਪੂੰਝ ਚੁੱਕੇ ਤਾਂ ਥਾਲ ਅੱਗੇ ਰੱਖ ਕੇ ਸੱਜਣ ਨੇ ਬੇਨਤੀ ਕੀਤੀ, "ਮਹਾਰਾਜ! ਛਕੋ, ਮਿੱਸਾ ਲੂਣਾ ਗ਼ਰੀਬਾਂ ਦਾ ਭੋਜਨ ਹੈ।" ਮਰਦਾਨੇ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਉਸ ਨੇ ਬੁਰਕੀ ਤੋੜਨ ਵਾਸਤੇ ਹੱਥ ਵਧਾਇਆ ਤਾਂ ਗੁਰੂ ਜੀ ਬੋਲੇ, "ਮਰਦਾਨਿਆ, ਠਹਿਰ ਰਤਾ, ਕਾਹਲ ਨਾ ਕਰ, ਦੁੱਖ ਉਠਾਵੇਂਗਾ।" ਇਹ ਸੁਣ ਕੇ ਮਰਦਾਨੇ ਨੇ ਹੱਥ ਖਿੱਚ ਲਿਆ, ਕਿਉਂਕਿ ਹੁਣ ਉਸ ਨੂੰ ਗੁਰੂ ਦੇ ਬਚਨਾਂ ਉੱਤੇ ਭਰੋਸਾ ਸੀ। ਉਹ ਗੁਰੂ ਜੀ ਨੂੰ ਈਸ਼ਵਰ ਰੂਪ ਸਮਝਣ ਲੱਗ ਪਿਆ ਸੀ। ਸੱਜਣ ਦਾ ਪਾਪੀ ਮਨ ਡੋਲ ਗਿਆ। ਉਹ ਸਿਰ ਤੋਂ ਪੈਰਾਂ ਤੱਕ ਕੰਬ ਉੱਠਿਆ। ਉਸਦੀ ਜ਼ਬਾਨ ਨਾ ਹਿੱਲੀ। ਗੁਰੂ ਜੀ ਦੋਹਾਂ ਥਾਲਾਂ ਵੱਲ ਧਿਆਨ ਨਾਲ ਦੇਖ ਕੇ ਕਹਿਣ ਲੱਗੇ, "ਪੁਰਸ਼ਾ, ਅਸਾਂ ਕੋਲ ਪਰਮਾਤਮਾ ਦੇ ਨਾਮ ਤੋਂ ਬਿਨਾਂ ਹੋਰ ਕੁਝ ਨਹੀਂ, ਨਾ ਸੋਨਾ ਤੇ ਨਾ ਚਾਂਦੀ, ਫਿਰ ਦਾਲ ਤੇ ਸਬਜ਼ੀ ਵਿੱਚ ਭੰਗ ਤੇ ਧਤੂਰਾ ਕਿਉਂ ਪਾਉਣ ਦੀ ਖੇਚਲ ਕੀਤੀ? ਅਸਾਂ ਨੂੰ ਬੇਸੁਰਤ ਕਰਕੇ ਜਾਂ ਮਾਰ ਕੇ ਜੋ ਕੁਝ ਲੈਣਾ ਹੈ, ਉਹ ਕੁਝ ਇਸੇ ਤਰ੍ਹਾਂ ਹੀ ਲੈ ਲੈ।" ਸੱਜਣ ਸ਼ਰਮਿੰਦਾ ਹੋ ਗਿਆ। ਉਸਨੂੰ ਧਰਤੀ ਵਿਹਲ ਨਹੀਂ ਸੀ ਦਿੰਦੀ। ਉਹ ਇਸ ਗੱਲੋਂ ਹੈਰਾਨ ਸੀ ਕਿ ਇਹਨਾਂ ਨੂੰ ਦੱਸ ਕਿਸ ਦਿੱਤਾ ਕਿ ਦਾਲ-ਸਬਜ਼ੀ ਵਿੱਚ ਭੰਗ-ਧਤੂਰਾ ਹੈ। ਉਹਦੀਆਂ ਅੱਖਾਂ ਉੱਚੀਆਂ ਨਹੀਂ ਹੁੰਦੀਆਂ ਸਨ। "ਪੁਰਸ਼ਾ, ਬੈਠ ਜਾ, ਤੈਨੂੰ ਕਰਤਾਰ ਚਿੱਤ ਆਵੇ।" ਸੱਜਣ ਬੈਠ ਗਿਆ।
ਗੁਰੂ ਜੀ ਨੇ ਉਹਦੇ ਉੱਤੇ ਸਵਾਲ ਕੀਤਾ, "ਪੁਰਸ਼ਾ! ਇਹ ਹਵੇਲੀ, ਮੰਦਰ, ਮਸੀਤ ਤੇ ਦਿਖਾਵਾ ਸਭ ਕੁਝ ਤੂੰ ਲੋਕਾਂ ਨੂੰ ਲੁੱਟਣ ਵਾਸਤੇ ਬਣਾਇਆ ਹੈ। ਹੁਣ ਤੱਕ ਸੈਂਕੜਿਆਂ ਨੂੰ ਲੁੱਟ ਚੁੱਕਾ ਹੈਂ, ਕਈਆਂ ਦੀ ਹੱਤਿਆ ਵੀ ਕਰ ਚੁੱਕਾ ਹੈਂ। ਮੈਂ ਇਹ ਪੁੱਛਦਾ ਹਾਂ, ਜਦੋਂ ਮਰੇਂਗਾ, ਕੀ ਇਹ ਸਭ ਕੁਝ ਤੇਰੇ ਨਾਲ ਜਾਵੇਗਾ? ਜਿਸ ਪਰਿਵਾਰ ਵਾਸਤੇ ਪਾਪ ਕਮਾਈ ਕਰ ਰਿਹਾ ਹੈਂ, ਕੀ ਉਹ ਉਸ ਵੇਲੇ ਤੇਰੀ ਸਹਾਇਤਾ ਕਰਨਗੇ? ਜਦੋਂ ਜਮਦੂਤਾਂ ਦਾ ਰਾਜ ਅਧਿਕਾਰੀਆਂ ਨੇ ਤੈਨੂੰ ਘੇਰਿਆ ਤਾਂ ਕੀ ਉਹ ਡੰਨ ਸਹਿਣ ਲਈ ਤਿਆਰ ਹਨ?" ਸੱਜਣ ਦੀ ਸੁੱਤੀ ਆਤਮਾ ਜਾਗ ਪਈ। ਉਹਦੇ ਕੀਤੇ ਪਾਪ ਇੱਕ ਫ਼ਿਲਮ ਬਣ ਕੇ ਉਹਦੀਆਂ ਅੱਖਾਂ ਅੱਗੇ ਆ ਗਏ। ਉਹਦਾ ਹਿਰਦਾ ਕੰਬ ਉੱਠਿਆ। ਉਹ ਹੱਥ ਜੋੜ ਕੇ ਬੋਲਿਆ, "ਭਗਵਾਨ! ਮੈਨੂੰ ਖਿਮਾ ਕਰਨਾ। ਮੈਂ ਵੱਡਾ ਪਾਪੀ, ਠੱਗ ਤੇ ਕਾਤਲ ਹਾਂ। ਇਨ੍ਹਾਂ ਕੀਤੇ ਕੁਕਰਮਾਂ ਦਾ ਫਲ ਮੈਨੂੰ ਹੀ ਮਿਲਣਾ ਹੈ। ਸੱਚ, ਇਹ ਦੌਲਤ ਸਾਥ ਨਹੀਂ ਜਾਣੀ। ਜੇ ਰਾਜਾ ਮੈਨੂੰ ਫੜ ਲਵੇ, ਡੰਡ ਮੈਨੂੰ ਹੀ ਮਿਲਣਾ ਹੈ। ਫਿਰ ਕਿਉਂ ਪਾਪ ਕਰਦਾ ਹੈਂ?" ਮੈਂ ਮੂਰਖ, ਮੈਂ ਭੁੱਲਾ ਸਾਂ, ਹੁਣ ਰਾਹੇ ਪਾਓ, ਮੇਰਾ ਸੁਧਾਰ ਕਰਨਾ ਕਰਨ ਬਦਲੇ ਹੀ ਸ਼ਾਇਦ ਮਨੁੱਖ ਰੂਪ ਧਾਰ ਕੇ ਭਗਵਾਨ ਜੀ ਆਏ ਜੇ। ਖਿਮਾ ਦਾਤਾ ਬਖ਼ਸ਼ੋ। ਸੱਜਣ ਦਾ ਮਨ ਭਰ ਗਿਆ। ਉਹ ਸੱਚ-ਮੁੱਚ ਸੱਜਣ ਬਣਨ ਲੱਗਾ। ਡਡਿਆ ਕੇ ਗੁਰੂ ਜੀ ਦੇ ਚਰਨੀਂ ਡਿੱਗ ਪਿਆ। ਹੰਝੂਆਂ ਨਾਲ ਗੁਰੂ ਜੀ ਦੇ ਚਰਨ ਧੋ ਦਿੱਤੇ। ਗੁਰੂ ਜੀ ਨੇ ਉਸਦਾ ਸਿਰ ਉੱਪਰ ਚੁੱਕਿਆ ਤੇ ਆਖਿਆ, "ਸੱਜਣਾ! ਹੁਣ ਤੂੰ ਸੱਚਮੁੱਚ ਸੱਜਣ ਬਣ ਗਿਆ ਹੈਂ। ਕਹੋ ਸਤਿ ਕਰਤਾਰ, ਸਤਿ ਕਰਤਾਰ।" ਸੱਜਣ ਨੇ ਆਖਿਆ, "ਸਰਬ ਸ਼ਕਤੀਵਾਨ ਨਿਰੰਕਾਰ ਨੂੰ ਚੇਤੇ ਕਰ, ਧਰਮ ਦੀ ਕਿਰਤ ਕਰ ਤੇ ਗਰੀਬ, ਦੁਖੀ, ਮਾੜੇ ਤੇ ਭਗਤ ਦੀ ਸੇਵਾ ਕਰ। ਰਾਤ-ਦਿਨੇ ਸਵਾਸ-ਸਵਾਸ ਸਤਿ ਕਰਤਾਰ ਦਾ ਸਿਮਰਨ ਕਰ। ਤੇਰੇ ਪਿਛਲੇ ਪਾਪਾਂ ਨਾਲ ਜੋ ਤੇਰੀ ਆਤਮਾ ਉੱਤੇ ਕਾਲਖ ਹੈ, ਉਹ ਸਭ ਧੋਤੀ ਜਾਵੇਗੀ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੋ ਖੇਹ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਇ। ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੁ। ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ। ਜਪੁਜੀ ਸਾਹਿਬ। ਭਾਵ ਜੇ ਅਸਾਡਾ ਸਰੀਰ, ਹੱਥ, ਮੂੰਹ, ਤਨ ਘੱਟੇ-ਮਿੱਟੀ ਨਾਲ ਮੈਲਾ ਹੋ ਜਾਵੇ ਤਾਂ ਪਾਣੀ ਨਾਲ ਧੋਂਦੇ ਹਾਂ, ਇਸ਼ਨਾਨ ਕਰਦੇ ਹਾਂ। ਜੇ ਲੀੜਿਆਂ ਨੂੰ ਮੈਲਾ ਜਾਂ ਪਿਸ਼ਾਬ ਲੱਗ ਜਾਵੇ ਤਾਂ ਉਸਨੂੰ ਪਵਿੱਤਰ ਤੇ ਸੁੱਚਾ ਕਰਨ ਵਾਸਤੇ ਸਾਬਣ ਦਾ ਆਸਰਾ ਲੈਂਦੇ ਹਾਂ। ਭਾਈ, ਜਿਵੇਂ ਪਾਣੀ ਤੇ ਸਾਬਣ ਤਨ ਤੇ ਲੀੜਿਆਂ ਨੂੰ ਸਾਫ਼ ਕਰਦਾ ਹੈ, ਤਿਵੇਂ ਜੇ ਪਾਪਾਂ, ਮਾੜੇ ਕਰਮਾਂ ਨਾਲ ਮੱਤ, ਬੁੱਧੀ ਤੇ ਆਤਮਾ ਕਾਲੀ ਹੋ ਜਾਵੇ ਤਾਂ ਉਹ ਨਾਮ ਈਸ਼ਵਰੀ ਈਸ਼ਵਰੀ ਭਗਤੀ ਆਸਰੇ ਧੋਤੀ ਜਾਂਦੀ ਹੈ। ਕੋਈ ਆਖਣ ਨਾਲ ਨਾ ਪਾਪੀ ਬਣਦਾ ਹੈ, ਨਾ ਪੁੰਨ ਕਰਨ ਵਾਲਾ ਦਿਆਲੂ। ਜੋ ਕਰਮ ਜੱਗ ਵਿੱਚ ਕਰੋਗੇ, ਉਹ ਹੀ ਤੁਸਾਂ ਦੇ ਸਾਥ ਜਾਣਗੇ। ਨੇਕ ਕਰਮ ਤੇ ਪਰਮਾਤਮਾ ਦੀ ਭਗਤੀ ਸਵਰਗ ਵੱਲ ਖੜੇਗੀ, ਪਾਪ ਨਰਕ ਵੱਲ। ਜੋ ਬੀਜੋਗੇ ਉਹੋ ਖਾਵੋਗੇ। ਕਿੱਕਰ ਬੀਜ ਕੇ ਦਾਖਾਂ ਦੀ ਆਸ ਨਹੀਂ ਕਰਨੀ ਚਾਹੀਦੀ। ਗੁਰੂ ਨਾਨਕ ਜੀ ਆਖਦੇ ਹਨ, ਹੇ ਮਨੁੱਖ!
ਈਸ਼ਵਰ ਦੇ ਹੁਕਮ ਨਾਲ ਤੂੰ ਇਸ ਜੱਗ ਉੱਤੇ ਆਇਆ ਹੈਂ, ਉਹਦਾ ਸਿਮਰਨ ਕਰ। ਠੱਗੀਆਂ ਤੇ ਲਾਲਚਾਂ ਦਾ ਤਿਆਗ ਕਰ। ਸੱਜਣ ਠੱਗ ਦੇ ਕਪਾਟ ਖੁੱਲ੍ਹ ਗਏ। ਤਿੰਨ ਲੋਕ ਦੀ ਸੋਝੀ ਪੈ ਗਈ। ਛੇਤੀ ਨਾਲ ਉੱਠਿਆ। ਭੋਜਨ ਦੇ ਪਰੋਸੇ ਹੋਏ ਦੋਵੇਂ ਥਾਲ ਗੁਰੂ ਜੀ ਤੇ ਮਰਦਾਨੇ ਅੱਗੇ ਚੁੱਕ ਲਏ। ਸੇਵਾਦਾਰ ਨੂੰ ਆਖਿਆ, "ਜਾ, ਇਸ ਭੋਜਨ ਨੂੰ ਮਿੱਟੀ ਵਿੱਚ ਨੱਪ ਦੇ, ਕਿਸੇ ਜੀਵ ਅੱਗੇ ਨਾ ਪਾਈਂ, ਜੀਵ ਹੱਤਿਆ ਨਹੀਂ ਕਰਨੀ। ਜਿਹੜਾ ਪ੍ਰਸ਼ਾਦ ਮੇਰੇ ਵਾਸਤੇ ਤਿਆਰ ਕੀਤਾ ਹੈ, ਉਹਦੇ ਥਾਲ ਪਰੋਸ ਕੇ ਲੈ ਆ। ਅੱਜ ਤੋਂ ਸੱਜਣ ਸੱਚਮੁੱਚ ਸਾਰਿਆਂ ਦਾ ਸੱਜਣ ਹੈ।" ਨਵਾਂ ਪ੍ਰਸ਼ਾਦ ਆਇਆ, ਗੁਰੂ ਜੀ ਨੇ ਛਕਿਆ। ਉਸ ਵਿੱਚੋਂ ਸੀਤ ਪ੍ਰਸ਼ਾਦ ਸੱਜਣ ਨੂੰ ਦਿੱਤਾ। ਜਦੋਂ ਉਸਨੇ ਸੀਤ ਪ੍ਰਸ਼ਾਦ ਦੀ ਬੁਰਕੀ ਮੂੰਹ ਪਾਈ ਤਾਂ ਉਹ ਬ੍ਰਹਮ ਗਿਆਨੀ ਹੋ ਗਿਆ। ਸਤਿ ਕਰਤਾਰ, ਸਤਿ ਕਰਤਾਰ ਦੀ ਧੁਨ ਉਸਦੇ ਲੂੰ-ਲੂੰ ਵਿੱਚੋਂ ਪ੍ਰਗਟ ਹੋਣ ਲੱਗੀ ਲੱਗ ਪਈ। ਕਈ ਦਿਨ ਗੁਰੂ ਜੀ ਸੱਜਣ ਕੋਲ ਰਹੇ। ਉਸਨੂੰ ਆਪਣੇ ਮਿਸ਼ਨ ਦਾ ਪ੍ਰਚਾਰਕ ਮੁਕੱਰਰ ਕੀਤਾ। ਉਹ ਤਨੋਂ ਮਨੋਂ ਤੇ ਧਨੋਂ ਗੁਰੂ ਜੀ ਦਾ ਹੋ ਕੇ ਸਤਿ ਨਾਮ ਦਾ ਪ੍ਰਚਾਰ ਕਰਨ ਲੱਗਾ। ਉਹਦੀ ਹਵੇਲੀ ਸੱਚਮੁੱਚ ਦੀ ਧਰਮਸ਼ਾਲਾ ਬਣ ਗਈ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੱਜਣ ਠੱਗ ਨੂੰ ਸੱਚਮੁੱਚ ਦਾ ਸੱਜਣ ਬਣਾ ਦਿੱਤਾ। ਹੁਣ ਅਗਲੀ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਬਾਬੇ ਫਰੀਦ ਨਾਲ ਮੇਲ ਮਿਲਾਪ ਗੁਰੂ ਨਾਨਕ ਪਾਤਸ਼ਾਹ ਜੀ ਦੇ ਕਿਸ ਤਰ੍ਹਾਂ ਹੋਏ, ਇਹ ਜਾਣਾਂਗੇ ਅਸੀਂ ਅਗਲੀ ਵੀਡੀਓ ਦੇ ਵਿੱਚ। ਹੁਣ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।